ਤੇ ਇਸ ਪਾਰਸ ਪੱਥਰ ਨੂੰ ਕਿਤੇ ਪਿਆ ਹੋਵੇ ਤੇ ਇੱਕ ਦਿਖਾਉਂਦੇ ਹੁਣ ਮਿਊਜ਼ੀਅਮ 'ਚ ਹੋਵੇ ਕਿ ਭਾਈ ਇਹ ਦੇਖੋ, ਇਹ ਉਹ ਪਾਰਸ ਹੈ ਜਿਸ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਪਣੀ ਗੁਰਬਾਣੀ ਦੇ ਵਿੱਚ ਦਰਜ ਕੀਤਾ ਹੈ ਕਿ ਇਸ ਪਾਰਸ ਦੀ ਖਾਸੀਅਤ ਹੈ ਕਿ ਕਿਸੇ ਵੀ ਧਾਤ ਨੂੰ ਛੂਹ ਜਾਵੇ ਕਿ ਉਸ ਨੂੰ ਇਹ ਸੋਨਾ ਬਣਾ ਦਿੰਦਾ। ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਿਹਾ ਤੇ ਹੈ, ਜੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ ਭਾਈ ਉਹ ਸਭ ਕੁਝ ਹੈ। ਉਹ ਵੱਖਰੀ ਗੱਲ ਹੈ ਕਿ ਸਾਡੀ ਉੱਥੇ ਤੱਕ ਹਲੇ ਦ੍ਰਿਸ਼ਟੀ ਨਹੀਂ ਪਹੁੰਚੀ, ਸਾਡੀ ਨਿਗਾਹ ਨਹੀਂ ਪਹੁੰਚੀ, ਅਸੀਂ ਉਸ ਦੀ ਖੋਜ ਨਹੀਂ ਕਰ ਸਕੇ। ਉਹਦੇ 'ਚ ਸਾਡੀ ਕਮੀ ਹੈ, ਬਹੁਤ ਵੱਡੀ ਕਮੀ ਹੈ। ਅਸੀਂ ਤਾਂ ਭਾਈ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਇਸ ਬਚਨ ਨੂੰ ਵੀ ਹਲੇ ਇਸ ਬਚਨ ਦੇ ਮਾਰਗ ਤੇ ਵੀ ਨਹੀਂ ਚੱਲੇ ਕਿ ਜਿਸ ਬਚਨ ਦੇ ਵਿੱਚ ਪਾਤਸ਼ਾਹ ਜੀ ਨੇ ਕਿਹਾ, ਕਹਿੰਦੇ ਭਾਈ ਪਰਮਾਤਮਾ ਨੂੰ ਮਿਲ, ਜਗ੍ਹਾ ਟਿਕਾਣਾ ਮੈਂ ਦੱਸ ਦਿੰਨਾ ਕਿ ਪਰਮਾਤਮਾ ਨੂੰ ਮਿਲਣਾ ਹੈ, ਉਹਦਾ ਟਿਕਾਣਾ ਤੈਨੂੰ ਮੈਂ ਦੱਸਦਾ। ਉਹ ਟਿਕਾਣਾ ਹੈ, ਪਾਤਸ਼ਾਹ ਨੇ ਬਚਨ ਕੀਤੇ ਹਨ, ਬੰਦੇ ਖੋਜ ਹਰ ਦਿਲ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਕਿ ਜਿਸ ਨੂੰ ਤੂੰ ਬਾਹਰ ਲੱਭਦਾ ਫਿਰਦਾ, ਤੈਨੂੰ ਮਿਲਿਆ ਤਾਂ ਨਹੀਂ ਕਿ ਜੋ ਵਸਤੂ ਘਰੇ ਹੁੰਦੀ ਹੈ ਉਹ ਭਾਵੇਂ ਦੁਨੀਆ ਦੇ ਸਾਰੇ ਕੋਨੇ ਨੂੰ ਖੋਲਦੇ ਭਾਈ ਫਿਰ ਵੀ ਲੱਭਣੇ ਨਹੀਂ ਕਿ ਉਹ ਘਰ ਤਾਂ ਦੇਖਿਆ ਹੀ ਕੋਈ ਨਹੀਂ ਹੈ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਆ ਉਹ ਪਰਮਾਤਮਾ, ਉਹ ਅੰਮ੍ਰਿਤ, ਉਹੀ ਅੰਮ੍ਰਿਤ ਹੈ, ਉਹੀ ਪਰਮਾਤਮਾ ਹੈ, ਉਹੀ ਨਾਮ ਹੈ। ਅੰਮ੍ਰਿਤ ਏਕੋ ਨਾਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਅੰਮ੍ਰਿਤ ਅੰਦਰ ਹੈ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਧ ਨ ਆਇਆ। ਜਿਉ ਕਸਤੂਰੀ, ਕਸਤੂਰ ਭਾਈ ਕਪੂਰ ਜਿਹਨੂੰ ਕਹਿੰਦੇ ਆਪਾਂ, ਖੈਰ ਅੱਜ ਕੱਲ੍ਹ ਤਾਂ ਇਹ ਨਕਲੀ ਮਿਲਦਾ ਜ਼ਿਆਦਾ ਤੌਰ ਤੇ, ਅਸਲ ਵਾਲਾ ਨਸੀਬ ਨਹੀਂ ਹੁੰਦਾ, ਕਿਉਂਕਿ ਇਹ ਪੇੜਾਂ ਨੂੰ ਨਹੀਂ ਲੱਗਦਾ, ਦਰਖਤਾਂ ਨੂੰ ਲੱਗਦਾ ਵੀ ਤੋੜ ਤੋੜ ਤੁਹਾਡੇ ਤੋਂ ਵਰਤਾ ਦੇਣਾ। ਇਹ ਇੱਕ ਹੁੰਦਾ ਖਾਸ ਕਿਸਮ ਦਾ ਇੱਕ ਮਿਰਗ ਹੁੰਦਾ, ਸਾਰੇ ਮਿਰਗ ਦੀ ਨਾਭੀ ਦੇ ਵਿੱਚ ਨਹੀਂ ਹੁੰਦਾ, ਇਹ ਕਿਸੇ ਕਿਸੇ ਦੇ ਹੁੰਦਾ। ਜਿਸ ਤਰ੍ਹਾਂ ਹੋਰ ਵੀ ਬੜੀਆਂ ਉਦਾਹਰਨਾਂ ਦਿੱਤੀਆਂ ਨੇ ਵਿਦਵਾਨਾਂ ਨੇ ਕਿ ਜਿੱਦਾਂ ਮੋਤੀ ਹੈ ਜਾਂ ਹੀਰੇ ਨੇ, ਗਜ ਗਜ ਮੇ ਮਾਣਕ ਨਹੀਂ। ਕਹਿੰਦੇ ਮੋਤੀ ਕੁਛ ਐਸੇ ਅਨਮੋਲ ਹੁੰਦੇ ਹਨ ਜੋ ਹਾਥੀ ਦੇ ਮਸਤਕ ਵਿੱਚ ਪਾਏ ਜਾਂਦੇ ਆ, ਪਰ ਹਰ ਇੱਕ ਹਾਥੀ ਨਹੀਂ ਹੁੰਦਾ। ਤੇ ਨਾਲ ਹੀ ਅੱਗੇ ਪੰਕਤੀ ਕੀਤੀ, ਗਿਰ ਗਿਰ ਮੇ ਮਾਣਕ ਨਹੀਂ। ਗਿਰ ਕਹਿੰਦੇ ਆ ਪਹਾੜ ਨੂੰ, ਕਿ ਭਾਈ ਹੀਰੇ ਮੋਤੀ ਜਵਾਹਰ ਇਹ ਪਹਾੜਾਂ ਦੇ ਵਿੱਚੋਂ ਪੱਥਰਾਂ ਚੋਂ ਮਿਲਦੇ ਆ। ਜਿਵੇਂ ਪੱਥਰ ਪਏ ਹੁੰਦੇ ਉਵੇਂ ਇਹ ਭਾਈ ਖੋਜ ਕਰਨ ਵਾਲੇ ਖੋਜੀ, ਉਹਨਾਂ ਨੂੰ ਪਤਾ ਹੁੰਦਾ ਕਿ ਇਹ ਜੋ ਚਮਕਦੀ ਚੀਜ਼ ਹੈ ਇਹ ਕੋਈ ਆਮ ਪੱਥਰ ਨਹੀਂ ਹੈ, ਇਹ ਇੱਕ ਅਨਮੋਲ ਹੀਰਾ ਵਾ। ਪਰ ਪੱਥਰ ਤੁਸੀਂ ਬਹੁਤ ਦੇਖੇ ਆ, ਪਹਾੜ ਬੜੇ ਦੇਖੇ ਆ, ਪਰ ਹਰ ਜਗ੍ਹਾ ਤੇ ਉਹ ਮਾਣਕ ਮੋਤੀ ਨਹੀਂ ਮਿਲਦੇ। ਗਿਰ ਗਿਰ ਮੈਂ ਮਾਣਕ ਨਹੀਂ, ਗਜ ਗਜ ਮੋਤੀ ਨਾਹੀ। ਚੰਦਨ ਤਰ ਵਣ ਵਣ ਨਹੀਂ। ਚੰਦਨ ਦਾ ਬੂਟਾ ਹੁੰਦਾ ਜੰਗਲਾਂ ਦੇ ਵਿੱਚ ਆ, ਉਹ ਘਰ ਦੇ ਵਿੱਚ ਲਾਉਣ ਦੀ ਕੋਈ ਗਲਤੀ ਨਹੀਂ ਕਰਦਾ ਉਹਨੂੰ, ਬੜਾ ਕੀਮਤੀ ਬੜਾ ਅਨਮੋਲ ਹੈ। ਫਿਰ ਗਲਤੀ ਕਿਉਂ ਬਈ ਕਿ ਜੇ ਤੁਸੀਂ ਘਰ ਵਿੱਚ ਲਾਉਣਗੇ ਬਹੁਤ ਵੱਡੀ ਗਲਤੀ ਕਰ ਚੁੱਕੇ ਹੋ ਤੁਸੀਂ। ਇਹ ਬਹੁਤ ਵੱਡੀ ਗਲਤੀ ਹੋਵੇਗੀ ਤੁਹਾਡੀ ਜ਼ਿੰਦਗੀ ਦੀ, ਸਭ ਤੋਂ ਵੱਡੀ ਬੇਵਕੂਫੀ ਜਿਹਨੂੰ ਕਹਿੰਦੇ ਆ ਕਿ ਘਰ ਦੇ ਵਿੱਚ ਮੌਤ ਨੂੰ ਪਾਲਣਾ, ਕਿ ਘਰ ਦੇ ਵਿੱਚ ਮੌਤ ਨੂੰ ਸੱਦਾ ਦੇ ਦੇਣਾ, ਨਿਯੋਤਾ ਦੇ ਦੇਣਾ ਜੇ ਬੂਟਾ ਲਾਇਆ ਜਾਵੇ ਉਸ ਦਾ। ਇਹ ਨਹੀਂ ਕਿ ਹੋਣਾ ਨਹੀਂ, ਹੋ ਜਾਂਦਾ, ਪਰ ਉਸ ਨੂੰ ਕੋਈ ਲਾਉਂਦਾ ਨਹੀਂ ਹੈ। ਉਹਦੀ ਵੀ ਇੱਕ ਖਾਸ ਵਜ੍ਹਾ ਹੈ ਕਿ ਚੰਦਨ ਦਾ ਜੋ ਬੂਟਾ ਹੈ ਭਾਈ, ਉਹ ਹੁੰਦਾ ਤਾਂ ਬਵੰਜਾ ਕੁ ਉਂਗਲ ਦਾ ਛੋਟਾ ਜਿਹਾ ਹੀ ਹੈ, ਜਿਵੇਂ ਛੋਟੇ ਛੋਟੇ ਪੌਦੇ ਹੁੰਦੇ ਆ ਨਾ ਆਪਣੇ ਗਮਲੇ 'ਚ ਲੱਗੇ, ਹੁੰਦਾ ਉਹ ਇਸ ਆਕਾਰ ਦਾ ਹੀ ਹੈ, ਪਰ ਉਹਦੀ ਇੱਕ ਖਾਸੀਅਤ ਹੈ ਕਿ ਜਿੱਥੇ ਉਹ ਉੱਗਦਾ ਨਾ, ਜੇ ਹੁਣ ਤੁਸੀਂ ਇੱਥੇ ਲਾ ਵੀ ਲਾਓਗੇ ਫਿਰ ਤੁਸੀਂ ਨਹੀਂ ਰਹਿ ਸਕਦੇ ਇੱਥੇ। ਉਹਦੀ ਵਜ੍ਹਾ ਇਹ ਹੈ ਕਿ ਚੰਦਨ ਦੀ ਲੱਕੜ ਇੰਨੀ ਸੀਤਲਤਾ ਹੁੰਦੀ ਹੈ ਨਾ ਉਹਦੇ ਵਿੱਚ ਕਿ ਸਭ ਤੋਂ ਜ਼ਹਿਰੀਲਾ ਜੋ ਨਾਗ ਹੁੰਦਾ ਨਾ ਸੱਪ, ਉਸ ਨੂੰ ਉਸ ਆਪਣੀ ਜ਼ਹਿਰ ਹੀ, ਜ਼ਹਿਰ ਸਾਡੇ ਵਾਸਤੇ ਨਹੀਂ ਉਹਦੀ ਖਤਰਨਾਕ ਹੁੰਦੀ ਇਕੱਲੇ, ਉਹਦੇ ਆਪਣੇ ਵਾਸਤੇ ਵੀ ਖਤਰਨਾਕ ਹੁੰਦੀ ਹੈ। ਉਹਨੂੰ ਅੰਦਰੋਂ ਸਾੜਦੀ ਹੈ, ਜਲਾਉਂਦੀ ਹੈ, ਅੰਦਰ ਉਹਦੇ ਗਰਮੈਸ਼ ਗਰਮੀ ਹੁੰਦੀ ਹੈ, ਉਸ ਨੂੰ ਠੰਡੀ ਕਰਨ ਦੇ ਲਈ ਉਹ ਚੰਦਨ ਦੇ ਬੂਟੇ ਦੇ ਨਾਲ ਲਿਪਟ ਜਾਂਦਾ।
ਕਿਉਂਕਿ ਉਹ ਠੰਡਾ ਹੁੰਦਾ, ਸੀਤਲਤਾ ਹੁੰਦੀ ਹੈ। ਗੁਰਬਾਣੀ ਨੇ ਵੀ ਕਿਹਾ ਕਿ ਚੰਦਨ ਭਾਈ ਠੰਡਾ ਹੁੰਦਾ ਹੈ, ਉਹ 'ਚ ਸੀਤਲਤਾ ਹੁੰਦੀ ਹੈ। ਉੱਥੇ ਇੱਕ ਨਹੀਂ ਹਜ਼ਾਰਾਂ ਹੀ ਸੱਪ ਨਾਗ ਇਕੱਠੇ ਹੋ ਜਾਂਦੇ ਉਹਦੇ ਤੇ। ਬਹੁਤ ਮਿਲਣਾ ਮੁਸ਼ਕਲ ਹੈ ਉਹ। ਉਸਨੂੰ ਸਿਰਫ ਕੇਵਲ ਤੋਂ ਕੇਵਲ ਜਿਹੜੇ ਗਿਆਨਕਾਰ ਨੇ ਭਾਈ, ਜਿਨ੍ਹਾਂ ਨੂੰ ਉਹ ਤਕਨੀਕ ਆਉਂਦੀ ਹੈ, ਸਿਰਫ ਉਹੀ ਉਸ ਲੱਕੜ ਨੂੰ ਹਾਸਲ ਕਰ ਸਕਦੇ ਆ। ਹਰ ਕੋਈ ਇਨਸਾਨ ਹੱਥ ਨਹੀਂ ਪਾ ਸਕਦਾ, ਬੂਟਾ ਨਹੀਂ ਲਾ ਸਕਦਾ। ਉਹਦੇ ਵਾਸਤੇ ਬਹੁਤ ਗਿਆਨ ਜਾਣਕਾਰੀ ਜ਼ਰੂਰਤ ਹੁੰਦੀ ਹੈ, ਐਕਸਪਰਟ ਹੁੰਦੇ ਆ ਬਈ। ਉਹ ਤਾਂ ਲੱਕੜ ਤਾਂ ਮਿਲਦੀ ਹੈ, ਪਰ ਬੰਦੇ ਉਹ ਖਾਸ ਹੀ ਹੁੰਦੇ ਆ, ਕੀ ਕੁਛ ਕਰਦੇ ਆ ਉਹ ਹੀ ਜਾਣਦੇ ਹੁਣ ਭਾਈ। ਕਿ ਜੇ ਤੁਸੀਂ ਬੂਟਾ ਘਰ ਵਿੱਚ ਲਾ ਲਿਆ ਤੇ ਤੁਹਾਡੇ ਘਰ ਵਿੱਚ, ਤੁਹਾਡੇ ਘਰ ਕੀ ਪੂਰੇ ਤੁਹਾਡੇ ਨਗਰ ਦੇ ਵਿੱਚ, ਮੁਹੱਲੇ ਦੇ ਵਿੱਚ ਸੱਪ ਹੀ ਸੱਪ ਹੋ ਜਾਣੇ, ਨਾਗ ਹੀ ਨਾਗ ਹੋ ਜਾਣਗੇ, ਔਰ ਹੋਣਗੇ ਵੀ ਉਹ ਬਹੁਤ ਜ਼ਹਿਰੀਲੇ। ਇਸ ਕਰਕੇ ਉਹਨਾਂ ਨੂੰ ਘਰ ਵਿੱਚ ਕੋਈ ਲਾਉਂਦਾ ਨਹੀਂ ਹੈ, ਉਹ ਜੰਗਲਾਂ 'ਚ ਹੀ ਹੁੰਦੇ ਆ, ਪਰ ਹਰ ਜੰਗਲ ਦੇ ਵਿੱਚ ਉਹ ਨਹੀਂ ਹੁੰਦਾ। ਚੰਦਨ ਤਰ ਬਣ ਬਣ ਨਹੀਂ, ਚੰਦਨ ਦਾ ਬੂਟਾ ਹੁੰਦਾ ਜੰਗਲ 'ਚ, ਪਰ ਹਰ ਜੰਗਲ ਦੇ ਵਿੱਚ ਨਹੀਂ ਹੁੰਦਾ। ਇੱਕ ਹੋਰ ਪੰਕਤੀ ਕਹੀ ਹੈ ਅੱਗੇ ਕਿ ਸਰੀਰ ਤੁਹਾਨੂੰ ਬਹੁਤ ਮਿਲਣਗੇ ਮਨੁੱਖਾਂ ਦੇ ਵਾਲੇ, ਬਾਣੇ ਵਾਲੇ ਮਿਲਣਗੇ, ਕੱਪੜੇ ਵਾਲੇ ਮਿਲਣਗੇ, ਭੇਖ ਵਾਲੇ ਮਿਲਣਗੇ। ਕਹਿੰਦੇ ਜਿਸ ਤਰ੍ਹਾਂ ਬਾਕੀ ਉਦਾਹਰਨਾਂ ਦਿੱਤੀਆਂ, ਗਿਰ ਗਿਰ ਮੇ ਮਾਣਕ ਨਹੀਂ, ਗਜ ਗਜ ਮੋਤੀ ਨਾਹੀ, ਚੰਦਨ ਤਰ ਬਨ ਬਨ ਨਹੀਂ, ਸੰਤ ਨਾ ਪੁਰ ਪੁਰ ਮਾਹੇ। ਜਿੱਥੇ ਇੰਨੀਆਂ ਉਦਾਹਰਨਾਂ ਦਿੱਤੀਆਂ ਨੇ, ਇੱਕ ਉਦਾਹਰਨ ਹੋਰ ਵੀ ਹੈ। ਕਹਿੰਦੇ ਜੋ ਸੰਤ ਮਹਾਤਮਾ ਹੁੰਦੇ ਹਨ, ਸੰਤ ਨਾ ਪੁਰ ਪੁਰ ਮਾਹੇ, ਕਿ ਘਰ ਘਰ ਪਿੰਡ ਪਿੰਡ ਦੇ ਵਿੱਚ ਸੰਤ ਨਹੀਂ ਹੁੰਦਾ। ਸੰਤ ਕੋਈ ਵਿਰਲਾ ਸ੍ਰਿਸ਼ਟੀ ਵਿੱਚ ਹੁੰਦਾ। ਹੁੰਦੇ ਨੇ ਸੰਤ, ਪਰ ਹੁੰਦੇ ਬਹੁਤ ਵਿਰਲੇ ਆ, ਕਿ ਗਿਣਤੀਆਂ ਮਿਣਤੀ 'ਚ ਨਹੀਂ ਹੁੰਦੇ ਉਹ। ਜਿਵੇਂ ਇੰਨੀਆਂ ਉਦਾਹਰਨਾਂ ਦੇਤੀਆਂ ਕਿ ਭਾਈ ਚੰਦਨ ਦਾ ਬੂਟਾ ਹੁੰਦਾ ਜੰਗਲ 'ਚ, ਹਰ ਜੰਗਲ 'ਚ ਨਹੀਂ ਹੁੰਦਾ। ਕਿ ਮੋਤੀ ਹਾਥੀ ਦੇ ਮਸਤਕ ਤੋਂ ਮਿਲਦਾ ਹੈ, ਪਰ ਹਰ ਹਾਥੀ 'ਚ ਨਹੀਂ ਮਿਲਦਾ। ਤੇ ਅੱਗੇ ਇਹ ਵੀ ਕਿਹਾ ਚੰਦਨ ਦਾ ਬੂਟਾ ਹੁੰਦਾ ਜੰਗਲ ਵਿੱਚ, ਪਰ ਹਰ ਜੰਗਲ 'ਚ ਨਹੀਂ ਹੁੰਦਾ। ਉਸ ਤਰ੍ਹਾਂ ਹੀ ਸੰਤ ਨਾ ਪੁਰ ਪੁਰ ਮਾਹੇ, ਕਿ ਜੋ ਸੰਤ ਮਹਾਤਮਾ ਹੁੰਦੇ ਆ ਨਾ, ਇਹ ਨਗਰ ਨਗਰ 'ਚ ਨਹੀਂ ਹੁੰਦੇ। ਕਿ ਆਪਾਂ ਤਾਂ ਹਰ ਇੱਕ ਨੂੰ ਆਪਦਾ ਜੋ ਸੰਤ ਆ ਨਾ ਜਿਹਨੂੰ ਕਹਿੰਦੇ ਆ, ਅਸੀਂ ਉਹਨੂੰ ਸੱਚਾ ਮੰਨੀ ਬੈਠੇ ਆ, ਪਤਾ ਸਾਨੂੰ ਹੁੰਦਾ ਹੀ ਕੁਝ ਨਹੀਂ।
ਕਿ ਮਨ ਵਿੱਚ ਸ਼ੰਕਾ ਤਾਂ ਰੱਖਿਆ ਕਰੋ, ਇਸ ਗੱਲ ਨੂੰ ਧਿਆਨ ਧਰਿਆ ਕਰੋ ਕਿ ਇਹ ਗੱਲ ਕਹੀ ਹੈ ਸੰਤ ਨਾ ਪੁਰ ਪੁਰ ਮਾਹੇ, ਜਿੱਥੇ ਬਾਕੀ ਉਦਾਹਰਨਾਂ ਦੇ ਦਿੱਤੀਆਂ ਵੀ ਸੰਤ ਦੀ ਵੀ ਗੱਲ ਕਰਤੀ। ਸੰਤ ਦਾ ਹੁੰਦਾ ਸਰੀਰ ਬੰਦਿਆਂ ਵਾਂਗ ਹੀ ਹੈ, ਖਾਂਦਾ ਪੀਂਦਾ, ਅੱਖਾਂ ਸਭ ਕੁਝ ਇਹੀ ਹੁੰਦਾ ਉਹਦੇ। ਪਰ ਹਰੇਕ ਬੰਦੇ ਦੇ ਵਿੱਚ ਹਰੇਕ ਬੰਦੇ ਦੇ ਵਿੱਚ ਸੰਤ ਦੇਖ ਲੈਣਾ ਤੁਸੀਂ ਕਿ ਉਹ ਵੀ ਸੰਤ ਆ, ਉਹ ਵੀ ਸੰਤ। ਤੁਸੀਂ ਬਾਹਰ ਦੇਖ ਲਿਆ, ਭੇਖ ਦੇਖ ਲਿਆ। ਜਿਵੇਂ ਜੰਗਲ ਦੇਖ ਕੇ ਤੁਸੀਂ ਕਹੋਗੇ ਇੱਥੇ ਚੰਦਨ ਹੋਏਗਾ, ਪਰ ਮਿਲਣਾ ਕੋਈ ਨਹੀਂ ਹੈ। ਹਾਥੀ ਦੇਖ ਕੇ ਤੁਸੀਂ ਕਹਿ ਦੋਗੇ ਵੀ ਅਸੀਂ ਗ੍ਰੰਥਾਂ ਸੁਣਿਆ ਕਿ ਇਹਦੇ ਮਸਤਕ ਵਿੱਚ ਮਣੀ ਹੁੰਦੀ ਹੈ, ਪਰ ਹਰੇਕ ਹਾਥੀ 'ਚ ਹੁੰਦੀ ਕੋਈ ਨਹੀਂ ਹੈ, ਹੋਰ ਤੁਸੀਂ ਹਾਥੀ ਮਾਰ ਕੇ ਬੈਠ ਜਾਓ। ਹੁਣ ਪਹਾੜਾਂ ਪੱਥਰਾਂ ਦੇ ਵਿੱਚ ਮਾਣਕ ਹੁੰਦੇ ਆ, ਹੀਰੇ ਮੋਤੀ ਹੁੰਦੇ ਆ, ਪਰ ਹਰੇਕ ਪਹਾੜ 'ਚ ਨਹੀਂ ਹੁੰਦੇ ਬਾਈ, ਹਰੇਕ ਪਹਾੜ 'ਚ ਨਹੀਂ ਮਿਲਣੇ ਉਹ, ਉਹ ਕੇਵਲ ਤੋਂ ਕੇਵਲ ਖਾਸ ਜਗ੍ਹਾ ਹੁੰਦੀ ਹੈ। ਉਸ ਤਰ੍ਹਾਂ ਹੀ ਕਿ ਸੰਤ ਮਹਾਤਮਾ ਵੀ ਉਹ ਹਰ ਜਗ੍ਹਾ ਨਹੀਂ ਹੁੰਦੇ। ਜੇ ਦੇਖੋਗੇ ਨਕਲੀ ਦੇਖੋਗੇ, ਉਹ ਆਪਾਂ ਨਕਲੀ ਦੇਖ ਹੀ ਰਹੇ ਹਾਂ। ਸਾਨੂੰ ਆਪਣਾ ਛੱਡ ਕੇ ਜਿਸ ਦੇ ਦਰ ਤੇ ਅਸੀਂ ਜਾਂਦੇ ਹਾਂ ਨਾ, ਉਹਨੂੰ ਛੱਡ ਕੇ ਬਾਕੀ ਸਾਨੂੰ ਸਾਰੇ ਦੇ ਸਾਰੇ ਹੀ ਝੂਠੇ ਲੱਗਣਗੇ। ਅਸੀਂ ਆਪਣੇ ਨੂੰ ਕਦੇ ਝੂਠਾ ਨਹੀਂ ਕਹਿਣਾ, ਆਪਣੇ ਲਈ ਪਰਖ ਨਹੀਂ ਕਰਨੀ, ਦੇਖਣਾ ਨਹੀਂ ਹੈ। ਅੱਖਾਂ ਮੀਚ ਕੇ ਚੱਲਦੇ ਹਾਂ, ਜਗਤ ਕੀ ਭੇਡਾ ਚਾਲ ਚਲਤੇ ਕੇ ਪਿੱਛੇ ਚਲੇ ਪਰਮਾਰਥ ਨਾ ਸੰਭਾਲ। ਧਰਮ ਦਾ ਮਾਰਗ ਨਹੀਂ ਸਾਨੂੰ ਪਤਾ, ਅਸੀਂ ਸਿਰਫ ਅਗਿਆਨਤਾ ਅੰਧ ਵਿਸ਼ਵਾਸ ਦੇ ਕਰਕੇ ਤੁਰੇ ਫਿਰਦੇ ਅੱਖਾਂ ਮੀਚ ਕੇ, ਇਹ ਸਾਡਾ ਹੀ ਸੰਤ ਆ ਬਈ, ਬਾਕੀ ਸਾਰੇ ਝੂਠੇ ਨੇ, ਬਾਕੀ ਸਾਰੇ ਅਸੀਂ ਝੂਠੇ ਬਣਾਤੇ। ਪਰ ਇਹ ਨਹੀਂ ਪਤਾ ਵੀ ਸਾਡਾ ਵੀ, ਜਿਵੇਂ ਮੈਂ ਦੂਜਿਆਂ ਨੂੰ ਝੂਠੇ ਕਹਿਤਾ, ਦੂਸਰੇ ਮੇਰੇ ਨੂੰ ਵੀ ਝੂਠਾ ਕਹਿੰਦੇ ਆ। ਅਸੀਂ ਆਪਣੇ ਤੋਂ ਕਿ ਜਿਸ ਨੂੰ ਅਸੀਂ ਕਹਿੰਦੇ ਆ ਭਈ ਉਹ ਸੱਚਾ ਹੈ, ਜਿਹਦੇ ਕੋਲ ਅਸੀਂ ਜਾਂਦੇ ਹੋਈਏ ਸਾਡੇ ਲਈ ਉਹ ਰੱਬ ਬਣ ਜਾਂਦਾ ਹੁੰਦਾ, ਉਹ 'ਚ ਵੀ ਕੁਛ ਨਹੀਂ ਹੈ। ਕਿ ਗੁਰਬਾਣੀ ਦੇ ਹਿਸਾਬ ਦੇ ਨਾਲ ਜੋ ਦੇਖੋਗੇ, ਗੁਰੂ ਨਾਨਕ ਸਾਹਿਬ ਦੀ ਅੱਖ ਦੇ ਨਾਲ ਦੇਖੋਗੇ ਤੇ ਪਾਤਸ਼ਾਹ ਜੀ ਕਹਿੰਦੇ ਰਹਿਓ ਸੰਤ ਹੋ ਟੋਲ, ਕਿੰਨਾ ਚਿਰ, ਵਰਸ ਏਕ ਹੋ ਫਿਰਿਓ। ਕਹਿੰਦੇ ਮੈਂ ਭਾਈ ਸਾਲਾਂ ਬੱਧੀ ਤੁਰਿਆ ਫਿਰਦਾ। ਕੌਣ? ਗੁਰੂ ਪਾਤਸ਼ਾਹ ਜੀ ਕਹਿੰਦੇ ਆ ਰਹਿਓ ਸੰਤ ਹੋ ਟੋਲ ਸਾਧ ਬਥੇਰੇ ਡਿਠੇ, ਤਪੱਸੀਏ ਸੰਨਿਆਸੀ ਮੁਖੋਂ ਇਹ ਪੰਡਤ ਮਿੱਠੇ।
ਕਹਿੰਦੇ ਇਹਨਾਂ ਦੇ ਮੈਂ ਬਾਣੇ ਵੀ ਦੇਖੇ ਆ, ਸੰਨਿਆਸੀ ਵੀ ਦੇਖੇ ਆ, ਵੀ ਭਾ ਵਿਆਹ ਨਹੀਂ ਕਰਾਉਣਾ ਬਾਬੇ ਨੇ, ਬ੍ਰਹਮਚਾਰੀ ਦੇਖੇ ਨੇ, ਇਹ ਜਿਹਾ ਬਹੁਤ ਕੁਝ ਦੇਖੇ ਆ, ਪੁੱਠੇ ਸਿੱਧੀਆਂ ਹਰਕਤਾਂ ਕਰਦੇ ਲਟਕਦਾ ਦੇਖੇ ਆ ਮੈਂ, ਐਵੇਂ ਬਹਿ ਜਾਂਦੇ ਆ ਧੂਣੇ ਤਾਣ ਕੇ। ਇੱਕ ਬੜਾ ਹੀ ਸਿਆਣਾ ਤੁਰਿਆ ਫਿਰਦਾ ਆਪਣੇ ਵੀ ਹੁਣ ਇਲਾਕੇ 'ਚ, ਉਹ ਜਿਹਦਾ ਜੀ ਕਰਦਾ ਭਾਈ ਕੰਮ ਵਾਲੀ ਜਗ੍ਹਾ ਤੇ ਕੰਮ ਕਰ, ਉਹ ਜਿੱਥੇ ਦਿਖਾਉਣਾ ਚਾਹੁੰਦਾ ਵੀ ਮੈਂ ਬਹੁਤ ਵੱਡਾ ਮਹਾਨ ਆ, ਜਿੱਥੇ ਘਾਹ ਫੂਹ ਦੇਖਦਾ ਉੱਥੇ ਬਾਜੇ ਢੋਲਕਿਆਂ ਖੁੱਲ ਕੇ ਬਹਿ ਜਾਂਦਾ। ਕਾਲੋ ਪ੍ਰਕਾਸ਼ ਜੀ, ਇੱਕ ਸਿੰਘ ਉੱਥੇ ਬੈਠਾ, ਇੱਕ ਉੱਥੇ ਬੈਠਾ। ਭਾਈ ਦਰਬਾਰ ਹੈ ਜਿੱਥੇ ਪਾਤਸ਼ਾਹ ਨੇ ਸਾਨੂੰ ਆਪ ਮਹਾਰਾਜ ਲਾਉਂਦੇ ਰਹੇ ਸੀ, ਉੱਥੇ ਹੀ ਬੈਠੀਏ ਭਾਈ। ਦਰਬਾਰ ਨੂੰ ਉਸੇ ਤਰ੍ਹਾਂ ਹੀ ਸਜਾਓ। ਤੁਸੀਂ ਚੱਲਦੇ ਫਿਰਦੇ ਸੰਸਾਰ 'ਚ ਕਿਤੇ ਵੀ ਰੱਬ ਦਾ ਨਾਮ ਜਪ ਸਕਦੇ ਹੋ, ਕੋਈ ਮਨਾਹੀ ਨਹੀਂ ਹੈ। ਪਰ ਆਹ ਕੀ ਦਿਖਾਵਾ ਕਰਨਾ, ਫੋਟੋਆਂ ਪਾਉਣੀਆਂ, ਵੀਡੀਓ ਪਾਉਣੀਆਂ, ਸਾਡਾ ਸੰਤ ਜੰਗਲ 'ਚ ਬੈਠ ਕੇ ਬੰਦਗੀ ਕਰਦਾ, ਕੀਰਤਨ ਕਰਦਾ, ਬਾਜੇ ਢੋਲਕਿਆਂ, ਇੱਕ ਉੱਥੇ ਬੈਠਾ, ਇੱਕ ਉੱਥੇ ਬੈਠਾ। ਇਹ ਕੇਵਲ ਤੋਂ ਕੇਵਲ ਇੱਕ ਪਖੰਡਬਾਜ਼ੀ ਹੈ, ਸੋਚੇਬਾਜ਼ੀ ਹੈ, ਇਹ 'ਚ ਕੁਛ ਵੀ ਗਿਆਨ ਵਾਲੀ ਜਾਂ ਧਰਮ ਵਾਲੀ ਗੱਲ ਨਹੀਂ ਹੈ, ਗੁਰਮਤਿ ਵਾਲੀ ਗੱਲ ਨਹੀਂ ਹੈ। ਇਹ ਤਾਂ ਆਪਣੇ ਆਪ ਨੂੰ ਪ੍ਰਮੋਟ ਕਰਨ ਵਾਲੀ ਗੱਲ ਹੋਏਗੀ ਕਿ ਦੇਖੋ ਵੀ ਸਾਡੇ ਬਾਬੇ ਬਹੁਤ ਮਹਾਨ ਹੈ, ਕਿ ਸਾਨੂੰ ਸਾਡਾ ਬਾਬਾ ਬਹੁਤ ਮਹਾਨ ਲੱਗਦਾ ਹੁੰਦਾ। ਹੁਣ ਜੋ ਉੱਥੇ ਜਾਂਦੇ ਨੇ ਬਾਈ, ਉਹਨਾਂ ਲਈ ਤਾਂ ਉਹੀ ਸਭ ਤੋਂ ਵੱਡਾ ਰੱਬ ਹੈ। ਉਹਨਾਂ ਤਾਂ ਰੱਬ ਨੂੰ ਵੀ ਕ੍ਰੋਸ ਕਰਤਾ। ਕਦੇ ਜੇ ਰੱਬ ਤੋਂ ਉੱਤੇ ਕੋਈ ਹੈ ਤਾਂ ਸਾਡਾ ਬਾਬਾ ਹੀ ਹੈ। ਪਰ ਇੱਥੇ ਗ੍ਰੰਥਕਾਰ ਕਹਿੰਦੇ ਨਾ ਬਈ, ਸੰਤ ਨਾ ਪੁਰਪੁਰ ਮਾਹੇ, ਹਰ ਪਿੰਡ ਦੇ ਵਿੱਚ, ਹਰ ਇਲਾਕੇ ਵਿੱਚ, ਇਲਾਕਾ ਕੀ ਛੱਡ ਹਰ ਦੇਸ਼ ਵਿੱਚ ਨਹੀਂ ਹੁੰਦਾ, ਇਹ ਤਾਂ ਦੁਨੀਆ ਦੇ ਵਿੱਚ ਕੋਈ ਵਿਰਲਾ ਹੁੰਦਾ। ਇੱਥੇ ਪਾਤਸ਼ਾਹ ਕਹਿੰਦੇ ਰਹਿਓ ਸੰਤ ਹਟੋਲ ਸਾਧ ਬਥੇਰੇ ਡਿਠੇ, ਸੰਨਿਆਸੀ ਤਪੱਸੀਏ ਮੁਖੋਂ ਇਹ ਪੰਡਤ ਮਿੱਠੇ। ਕਰਦੇ ਨੇ ਮਿੱਠੀਆਂ ਮਿੱਠੀਆਂ ਗੱਲਾਂ ਕਿ ਤੁਹਾਨੂੰ ਭਰਮਾਉਣ ਦੀ ਖਾਤਰ ਕਿ ਤੁਸੀਂ ਨਾ ਕਿਤੇ ਚਲੇ ਜਾਓ, ਬਣਿਆ ਤੁਹਾਡੇ ਹਿਸਾਬ ਦੀਆਂ, ਤੁਹਾਡੇ ਹਿਸਾਬ ਦੀਆਂ ਗੱਲਾਂ ਕਰਨੀਆਂ ਉਹਨੇ, ਤੁਹਾਨੂੰ ਸੱਤ ਦੀ ਗੱਲ ਨਹੀਂ ਦੱਸਣੀ ਉਹਨੇ, ਉਹਨੇ ਤੁਹਾਨੂੰ ਸੱਤ ਦੀ ਗੱਲ ਨਹੀਂ ਦੱਸਣੀ। ਭਾਈ ਜੇ ਮੇਰੇ ਕੋਲ ਆਇਆ, ਜਿੰਨੇ ਵੀ ਤੁਸੀਂ ਬਾਬਿਆਂ ਕੋਲ ਜਾਂਦੇ ਹੋਵੋਗੇ, ਹੁਣ ਕਿਸੇ ਬਾਬੇ ਨੇ ਅੱਜ ਤੱਕ ਤੁਹਾਨੂੰ ਇਹ ਕਿਹਾ ਭਾਈ ਮੇਰੇ ਕੋਲ ਦੁਨਿਆਵੀ ਪਦਾਰਥ ਦੀ ਤੂੰ ਚਾਹਨਾ ਲੈ ਕੇ ਨਾ, ਵੀ ਮੈਨੂੰ ਤਾਂ ਗੁਰੂ ਨਾਨਕ ਸਾਹਿਬ ਨੇ ਇੱਕ ਖਜ਼ਾਨਾ ਦੇ ਕੇ ਭੇਜਿਆ ਕਿ ਲੈ ਭਾਈ ਇਹ ਨਾਮ ਵਾਲਾ ਖਜ਼ਾਨਾ ਸੰਸਾਰ ਨੂੰ ਵਰਤਾ। ਮੇਰੇ ਕੋਲ ਤਾਂ ਜੇ ਆਇਆ ਭਾਈ ਕੋਈ ਮੁਕਤੀ ਦਾ ਮਾਰਗ ਲੱਭ ਲੈ, ਪੁੱਛ ਲੈ, ਮੈਨੂੰ ਪੁੱਛ ਲੈ ਕਿ ਅੰਮ੍ਰਿਤ ਦੀ ਲੋੜ ਕਿਉਂ ਹੈ, ਕਿ ਮੈਂ ਅੰਮ੍ਰਿਤ ਕਿਉਂ ਪ੍ਰਾਪਤ ਕਰਾਂ, ਅੰਮ੍ਰਿਤ ਕਿਉਂ ਛਕਾਂ, ਇਹ ਚੀਜ਼ਾਂ ਮੈਨੂੰ ਪੁੱਛ। ਇਹ ਕੀ ਪੁੱਛ ਰਹੇ ਆ ਕਿ ਸਾਡਾ ਮੁੰਡਾ ਬਾਹਰ ਕਦੋਂ ਜਾਊਗਾ, ਇਹਦਾ ਵਿਆਹ ਕਦੋਂ ਹੋਊਗਾ, ਸਾਡਾ ਕੰਮ ਕਿਵੇਂ ਚੱਲੂਗਾ, ਮੇਰੇ ਸਰੀਰ 'ਚ ਦਰਦ ਰਹਿੰਦਾ ਠੀਕ ਕਿਵੇਂ ਹੋਊਗਾ। ਭਾਈ ਇਹ ਤਾਂ ਸਮੱਸਿਆ ਕੋਈ ਸਾਧ ਨਹੀਂ ਕਹਿੰਦਾ।
ਕਿਉਂਕਿ ਉਹ ਝੂਠੇ ਹੈ, ਪਖੰਡੀ ਹੈ। ਇਹ ਨਹੀਂ ਕਹਿੰਦਾ ਭਾਈ ਤੇਰਾ ਸਰੀਰ ਦੁਖਦਾ, ਡਾਕਟਰ ਕੋਲ ਜਾ, ਜੇ ਪੈਸੇ ਨਹੀਂ ਤੇਰੀ ਅਸੀਂ ਥੋੜ੍ਹੀ ਬਹੁਤ ਮਦਦ ਕਰ ਸਕਦੇ ਹਾਂ ਜੋ ਸਾਡੇ ਵਿੱਚ ਸਮਰੱਥਾ ਹੈ। ਪਰ ਉਲਟਾ ਕਹਿਣਗੇ ਨਹੀਂ, ਆ ਤੂੰ ਲੈਚੀਆਂ ਲੈ ਜਾ, ਦੋ ਕੁ ਦਿਨ ਚੱਬ, ਇਹ ਜਿਵੇਂ ਤੂੰ ਚੱਬੇਗਾ ਤੇਰਾ ਬਿਮਾਰੀ ਵੀ ਇਹਨੇ ਚੱਬ ਦੇਣੀ ਆ। ਉਹ ਭਾਈ ਤੁਸੀਂ ਆਪ ਤਾਂ ਵੱਡੇ ਵੱਡੇ ਹਸਪੀਟਲ ਦਾਖਲ ਹੋ ਜਾਂਦੇ ਹੋ, ਲੋਕਾਂ ਦੇ ਕੰਮ ਚਲਾਉਂਦੇ ਆ, ਆਪ ਤੁਸੀਂ ਤੁਹਾਡੀਆਂ ਗੱਡੀਆਂ ਪੈਟਰੋਲ ਪੰਪ ਤੇ ਖੜੀਆਂ ਹੁੰਦੀਆਂ। ਉਹ ਭਾਈ ਤੁਸੀਂ ਵੀ ਤਾਂ ਫਿਰ ਗੱਡੀਆਂ ਆਪਣੀਆਂ ਉੱਦਾਂ ਹੀ ਚਲਾਇਆ ਕਰੋ ਨਾ ਪਾਣੀ ਦੇ ਨਾਲ, ਜਿਵੇਂ ਲੋਕਾਂ ਦਾ ਕੰਮ ਚਲਾਉਂਦੇ ਹੋ। ਜਿਵੇਂ ਗੱਡੀ ਵਾਸਤੇ ਤੇਲ ਕੰਪਲਸਰੀ ਹੈ, ਉਸ ਤਰ੍ਹਾਂ ਹੀ ਹਰ ਕੰਮ ਵਾਸਤੇ ਮਿਹਨਤ ਜ਼ਰੂਰੀ ਹੈ, ਗਿਆਨ ਦੀ ਜ਼ਰੂਰਤ ਹੈ। ਇਹ ਕੋਈ ਨਹੀਂ ਕਹਿੰਦਾ। ਉਹ ਤੇ ਤੁਹਾਨੂੰ ਊਟ ਪਟਾਂਗ ਵਾਰ-ਵਾਰ ਚੈਲੰਜ ਕਰੀਦਾ ਹਰ ਇੱਕ ਸਾਧ ਬਾਬੇ ਨੂੰ, ਜਿਹਨੂੰ ਵੀ ਲੱਗਦਾ ਨਾ ਬਈ most welcome any time you come, ਜਦੋਂ ਮਰਜ਼ੀ ਆਓ, ਮਰਜ਼ੀ ਦੱਸੋ ਕਿ ਆਹ ਸਾਡਾ ਬਾਬਾ ਬਹੁਤ ਵੱਡਾ ਮਹਾਨ ਹੈ, ਵੀ ਤੁਸੀਂ ਇਹ ਤੇ ਕਿੰਤੂ ਪਰੰਤੂ ਕੀਤੀ ਹੈ, ਹੁਣ ਗੱਲ ਕਰਕੇ ਦੇਖੋ, ਦੇਖੋ ਬਾਬੇ ਸਾਡੇ ਤੁਹਾਨੂੰ ਕੀ ਕਰਾਮਾਤ ਦਿਖਾਉਂਦੇ ਆ, ਕਮਾਲ ਦਿਖਾਉਂਦੇ ਆ। ਕਿਸੇ ਵਿੱਚ ਵੀ ਦਮਖਮ ਨਹੀਂ ਹੈ ਕਿ ਕਿਸੇ ਵਿੱਚ ਵੀ ਦਮਖਮ ਨਹੀਂ ਹੈ ਐਸਾ ਕਿ ਬੜਾ ਸਾਡਾ ਜਗ੍ਹਾ ਮਹਾਨ ਹੈ, ਬਾਬਾ ਮਹਾਨ ਹੈ। ਸਭ ਕੇਵਲ ਤੋਂ ਕੇਵਲ ਠੱਗ ਮਹਿਕਮਾ ਬੈਠਾ। ਸੱਚੇ ਬੰਦੇ ਦੀ ਪਛਾਣ ਇਹ ਹੋਊਗੀ, ਉਹ ਕਿ ਨਹੀਂ ਭਾਈ ਸਤਿਗੁਰ ਦੀ ਬਾਣੀ ਦੇ ਮਾਰਗ ਤੇ ਚੱਲ, ਤੇਰੇ ਸੰਕਟ ਇੱਥੇ ਦੇ ਕੱਟੇ ਜਾਂ ਨਾ ਜਾਣ, ਕੋਈ ਜ਼ਰੂਰਤ ਨਹੀਂ, ਇਹਨਾਂ ਨੂੰ ਭੁੱਲ ਜਾ, ਅਗਾਂਹ ਵਾਲੇ ਸੰਕਟ ਦੀ ਗੱਲ ਕਰ, ਮਰਨ ਤੋਂ ਉਪਰੰਤ ਜਿਹੜੇ ਮਿਲਣੇ ਆ। ਲਾਹਾ ਅਗਲੇ ਦੀ ਗੱਲ ਕਰ, ਇੱਥੇ ਦੀ ਗੱਲ ਨਾ ਕਰ। ਪਰ ਝੂਠ ਹੈ ਬਈ, ਕਿਉਂਕਿ ਤੁਹਾਨੂੰ ਝੂਠ, ਤੁਸੀਂ ਐਵੇਂ ਆਪਣਾ ਜੀਵਨ ਬਰਬਾਦ ਕਰ ਰਹੇ ਹੋ, ਜ਼ਿੰਦਗੀ ਬਰਬਾਦ ਕਰ ਰਹੇ ਹੋ। ਕਿ ਜਿਵੇਂ ਬੇਨਤੀ ਕੀਤੀ ਨੇ ਕਿ ਜਿਹਦੇ ਕੋਲ ਤੁਸੀਂ ਜਾਂਦੇ ਹੋ, ਹਰ ਜਗ੍ਹਾ ਹੁੰਦੇ ਆ ਜਾਣ ਵਾਲੇ ਬਈ, ਗੱਲ ਤਾਂ ਇਹ ਕਹਿੰਦੇ ਭਾਈ ਨਗਰ ਦਾ ਗੁਰੂ ਗ੍ਰੰਥ ਸਾਹਿਬ ਹੈ, ਇੱਥੇ ਹੀ ਟਿਕੋ, ਇੱਥੇ ਹੀ ਬੈਠ ਕੇ ਗਿਆਨ ਲਓ, ਇੱਥੇ ਹੀ ਸਭ ਕੁਝ ਪ੍ਰਾਪਤ ਹੋ ਜਾਣਾ। ਪਰ ਨਹੀਂ, ਜਾਣਾ ਦੂਰ ਹੈ, ਫਲਾਨੀ ਜਗ੍ਹਾ ਜਾਣਾ, ਉੱਥੇ ਜਾਣਾ, ਉੱਥੇ ਜਾਣਾ, ਬਸ ਉੱਥੇ ਉੱਥੇ ਜਾਈ ਜਾਣਾ। ਪਾਤਸ਼ਾਹ ਕਹਿੰਦੇ ਆਹੀ ਗੱਲ ਤਾਂ ਤੂੰ ਮੇਰੀ ਸੁਣੀ ਨਹੀਂ ਹੈ, ਮੈਂ ਤੈਨੂੰ ਇਹ ਗੱਲ ਕਹੀ ਹੈ ਬੰਦੇ ਖੋਜ ਹਰ ਦਿਲ ਰੋਜ਼, ਕਿ ਬੰਦਿਆ ਤੂੰ ਮੈਨੂੰ ਪਰਮਾਤਮਾ ਲੱਭਣਾ ਅੰਦਰੋਂ ਲੱਭ, ਅੰਦਰੋਂ। ਪਰ ਅਸੀਂ ਬਾਹਰ ਤੁਰੇ ਫਿਰਦੇ ਆ, ਭਰਮ ਭੁਲੇਖੇ ਦੇ ਵਿੱਚ ਤੁਰੇ ਫਿਰਦੇ ਆ। ਹੁਣ ਪਾਤਸ਼ਾਹ ਹੀ ਕਹਿੰਦੇ ਭਾਈ ਅੰਮ੍ਰਿਤ ਤੇਰੇ ਅੰਦਰ ਹੈ, ਕਿਉਂ ਭਰਦਾ ਫਿਰਦਾ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ।